ਮੈਂ ਮਾਫੀ ਵੀ ਮੰਗ ਲਈ ਯਾਰ, ਠੀਕ ਹੈ। ਤੁਸੀਂ ਮੇਰੇ ਤੇ ਪਰਚਾ ਵੀ ਦਰਜ ਕਰਵਾਤਾ ਜੋ ਕਰਵਾਉਣਾ ਸੀ, ਠੀਕ ਹੈ ਜੀ। ਉਹ ਤੋਂ ਬਾਅਦ ਤੁਸੀਂ ਮੇਰੇ ਘਰ ਮੂਹਰੇ ਵੀ ਚੱਲ ਗਏ, ਉੱਥੇ ਵੀ ਬੁਰਾ ਭਲਾ ਬੋਲ ਲਿਆ, ਠੀਕ ਹੈ ਜੀ। ਉਹ ਤੋਂ ਬਾਅਦ ਯਾਰ ਤੁਸੀਂ ਮੇਰੀ ਮਾਂ ਤੋਂ ਵੀ ਹੱਥ ਬੰਨ੍ਹਵਾ ਲਏ, ਠੀਕ ਹੈ। ਉਹ ਤੋਂ ਬਾਅਦ ਤੁਸੀਂ ਮੇਰੇ ਪਿਓ ਤੋਂ ਵੀ ਹੱਥ ਬੰਨ੍ਹਵਾ ਲਏ, ਦੋਨਾਂ ਦੇ ਹੱਥ ਜੜਵਾਤੇ, ਠੀਕ ਹੈ ਜੀ, ਹਨਾ। ਉਹ ਤੋਂ ਬਾਅਦ ਬਾਈ ਅੱਜ ਮੇਰਾ ਸ਼ੋਅ ਸੀ, ਤੁਸੀਂ ਉਹ ਵੀ ਕੈਨਸਲ ਕਰਵਾ ਲਿਆ ਬਾਈ, ਉਹ ਵੀ ਮੰਨ ਲਿਆ। ਉਹ ਤੋਂ ਬਾਅਦ ਬਾਈ ਤੁਸੀਂ ਮੇਰੇ ਕਿੱਤੇ ਨੂੰ ਵੀ ਮਾੜਾ ਚੰਗਾ ਕਹਿਤਾ, ਉਹ ਵੀ ਮੈਂ ਮੰਨ।
ਦਿੜਬੇ ਦੇ ਸ਼ੋਅ ਤੋਂ ਪਹਿਲਾਂ ਕੀ ਹਫਤਾ ਪਹਿਲਾਂ ਸਾਡੇ ਤੇ ਪਰਚਾ ਨਹੀਂ ਕੀਤਾ ਗਿਆ? ਜਦੋਂ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਮੌਕੇ 'ਤੇ ਜਾ ਕੇ ਮਿਲਦਾ, ਮੈਂ ਜਾ ਕੇ ਐਸਐਚਓ ਸਾਹਿਬ ਨੂੰ ਮਿਲਦਾ ਵੀ ਤੁਸੀਂ ਸਾਨੂੰ ਗ੍ਰਿਫਤਾਰ ਕਰ ਲਓ ਜਦੋਂ ਪਰਚਾ ਦਿੱਤਾ। ਗ੍ਰਿਫਤਾਰ ਕਰਨਾ ਨਹੀਂ, ਸਟੇਜ ਤੇ ਚੜ੍ਹਨ ਨਹੀਂ ਦੇਣਾ, ਤੇ ਇੱਕ ਕਲਾਕਾਰ ਸਟੇਜ ਤੇ ਨਹੀਂ ਚੜੂਗਾ ਤਾਂ ਫਿਰ ਕਿੱਧਰ ਜਾਊਗਾ? ਜੇ ਅਸੀਂ ਗੁਨਾਹ ਕੀਤਾ, ਫੜ ਕੇ ਸਾਨੂੰ ਜੇਲ੍ਹ 'ਚ ਦੇ ਦਿਓ। ਐਵੇਂ ਹੀ ਪਰਚੇ ਕਰਨ ਦਾ ਕੀ ਬਣਦਾ? ਤੇ ਉਸ FIR ਦਾ ਬਣਿਆ ਕੀ? ਉਸ ਤੋਂ ਬਾਅਦ ਇਨਕੁਆਰੀ ਤੋਂ ਬਾਅਦ ਉਹਨੂੰ ਫਾਈਲ ਕਰਤਾ। ਜਿਹਦੇ ਆਮ ਆਦਮੀ ਸਰਕਾਰ ਬਣੀ ਹੈ, ਉਸੇ ਦਿਨ ਹੀ ਮਾਨਸਾ ਦੇ ਮੰਤਰੀ ਨੇ ਕਹਿਤਾ ਖੋਲੋ ਫਾਈਲ। ਮੈਂ ਡੀਐਸਪੀ ਦੀ ਇਨਕੁਆਰੀ ਕਰਾ ਕੇ ਫਾਈਲ ਕਰਾ ਕੇ ਸਾਈਨ ਹੋ ਗਏ ਸੀ, ਤਾਂ ਮੈਨੂੰ ਦੁਬਾਰਾ ਫੇਰ ਸਾਡੀ ਐਸਐਚਓ ਕਹਿੰਦੀ ਨਹੀਂ ਜੀ, ਉੱਤੇ ਤਾਂ ਚਲਾਨ ਦੇਵਾਂਗੇ। ਇਹ ਤਾਂ ਸਿਆਸੀ ਪਰਚੇ ਸੀ। ਸ਼ੁਕਰ ਹੈ ਇਹਨਾਂ ਲੋਕਾਂ ਨੂੰ ਸੁੱਖ ਦਾ ਸਾਹ ਆ ਗਿਆ, ਇਹਨਾਂ ਨੇ ਮੇਰਾ ਪੁੱਤ ਦੁਨੀਆ ਤੋਂ ਤੋਰਤਾ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਚਲੋ ਅਸੀਂ ਤਾਂ ਔਖੇ ਸੌਖੇ ਰੁਲ ਫੁਲ ਕੇ ਟਾਈਮ ਪਾਸ ਕਰ ਲਾਂਗੇ, ਪਰ ਇਹਨਾਂ ਦੀ ਮਨਸ਼ਾ ਪੂਰੀ ਹੋ ਗਈ।
ਬਾਪੂ, ਗਾਣੇ ਦੀ ਗਿਣਤੀ ਪਈ ਆ ਜੇ ਹੋਰ?
ਗਾਣੇ ਬਥੇਰੇ ਆਉਣਗੇ ਜੀ, ਗਾਣੇ ਬਥੇਰੇ ਆਉਣਗੇ, ਹਾਲੇ ਤੱਕ ਉਹਦਾ ਕੋਟਾ ਹੀ ਨਹੀਂ ਮੁੱਕ ਰਿਹਾ ਸਰ।
ਅੱਛਾ, ਕਾਫੀ ਪਿਆ ਜੀ।
ਬਿਲਕੁਲ। ਕਦੇ ਕਦੇ ਮੈਂ ਉਹਨੂੰ ਇਹ ਗੱਲ ਪੁੱਛ ਲੈਂਦਾ ਸੀ ਵੀ ਪੁੱਤ ਤੇਰੇ ਕੋਲੇ ਸਾਰਾ ਕੁਝ ਹੈ, ਤੇਰੇ ਦਿਮਾਗ ਤੇ ਵਜਨ ਕਿਸ ਗੱਲ ਦਾ ਹੈ? ਪਰ ਮੈਂ ਉਦੋਂ ਨਹੀਂ ਸਮਝ ਸਕਿਆ ਇਸ ਗੱਲ ਨੂੰ, ਮੈਨੂੰ ਹੁਣ ਪਤਾ ਲੱਗਦਾ ਕਿਸ ਗੱਲ ਦਾ ਦਬਾਅ ਹੈ। ਮੈਂ ਇਕੱਲਾ, ਮੈਨੂੰ ਨੋਚਣ ਵਾਸਤੇ ਐ ਚਿੰਬੜੇ ਹੋਏ ਨੇ ਆਸੇ ਪਾਸਿਓਂ। ਕਿਸੇ ਨੇ ਸਾਡੇ ਪਾਸਪੋਰਟ ਚੁੱਕ ਲਏ, ਕਿਸੇ ਨੇ ਸਾਡੇ ਫੋਨ ਚੁੱਕ ਲਏ, ਕਿਸੇ ਨੇ ਵੀਜ਼ਿਆਂ 'ਚ ਰੁਕਾਵਟ ਪਾਤੀ, ਚਾਰ ਚੁਫੇਰੋਂ ਘੇਰਿਆ ਹੋਇਆ। ਪਰੰਤੂ ਮੈਂ ਤੁਹਾਨੂੰ ਇੰਨਾ ਵਾਅਦਾ ਕਰਦਾ, ਮੈਂ ਕਦੇ ਹਿੰਮਤ ਹਾਰ ਕੇ ਨਹੀਂ ਬੈਠੂੰਗਾ। ਇਹਨਾਂ ਦੁਸ਼ਟਾਂ ਦੇ ਨਾਲ ਮੈਂ ਇਹ ਲੜਾਈ ਨੂੰ ਆਖਰੀ ਚਰਨ ਤੱਕ ਲੈ ਕੇ ਜਾਊਂਗਾ।
ਔਕਾਤ ਸਭ ਦੀ, ਸਾਲ ਹੋਇਆ ਮੈਂ ਤਾਂ ਫਾਹੇ ਵੱਢੇ ਹੋਏ ਨੇ। ਆਓ ਦੋ ਤਿੰਨ ਝੂਠ ਨੇ ਬੁਲਾ ਨਾ ਲਿਓ, ਪਹਿਲੀ ਕਹਿਣਾ ਮਿੱਤਰਾਂ ਨੇ ਛੱਡੇ ਹੋਏ।
ਸਵਾਦ ਆਉਂਦਾ ਹੋਇਆ ਨਾ, ਥਾਪੀ ਚਾਹੀਦੀ ਹੈ। ਉਹ ਥਾਪੀ ਨਾ ਮਰਵਾਇਆ ਕਰੋ, ਬੁੜਕ ਬੁੜਕ ਉੱਠਦੇ ਆ ਰਾਤ ਨੂੰ ਉਹ।
ਕੰਪੇਅਰ ਕਰੇ ਸਾਡੇ ਲੈਵਲ ਤੇ ਨੀ ਹਾਂ।
ਮੈਨੂੰ ਲੱਗਿਆ ਸੀ ਕਿ ਦਿੜਬੇ ਵਾਲਾ ਰੌਲਾ ਰੱਪਾ ਖਤਮ ਹੋ ਗਿਆ, ਬਸ ਇੰਨਾ ਹੀ ਸੀ, ਪਰ ਨਹੀਂ, ਅਗਲਾ ਕਹਿੰਦਾ ਮੈਨੂੰ ਇਹ ਸ਼ੋਅ ਲਾਉਣ ਤੋਂ ਬਾਅਦ ਸਿੰਗਰਾਂ ਵੱਲੋਂ ਥ੍ਰੈਟ ਵੀ ਆਏ ਹੋਏ ਸੀ।
ਕਈ ਕਲਾਕਾਰਾਂ ਨੇ ਥ੍ਰੈਟ ਭੇਜਿਆ, ਦਿੜਬੇ ਚ ਲਾਏ ਇੱਕ
ਸੋ ਕੁਝ ਨਹੀਂ ਪਤਾ ਕਿ ਹੋਰ ਆਉਣ ਵਾਲੇ ਗਾਣਿਆਂ ਵਿੱਚ ਉਹ ਕਿੰਨੀਆਂ ਅੰਦਰਲੀਆਂ ਗੱਲਾਂ ਲਿਖ ਕੇ ਜਾ ਚੁੱਕਾ ਆ ਤਾਂ ਕਿੰਨੀਆਂ ਦਿਲ ਦੇ ਅੰਦਰ ਹੀ ਲੈ ਕੇ ਚਲੇ ਗਿਆ।
ਨੇ ਜ਼ੋਰ ਲਾਇਆ ਸਾਨ ਸਿੱਟਣਾ।
ਅੱਜ ਤੋਂ 2 ਸਾਲਾਂ ਬਾਅਦ, 3 ਸਾਲਾਂ ਬਾਅਦ, 4 ਸਾਲਾਂ ਬਾਅਦ ਜਦੋਂ ਲੋਕਾਂ ਦਾ ਹੁਕਮ ਹੋਇਆ, ਅਸੀਂ ਮੈਦਾਨ 'ਚ ਆਵਾਂਗੇ ਤੇ 10 ਗੁਣਾ ਜ਼ਿਆਦਾ ਤਿਆਰੀ ਨਾਲ ਆਵਾਂਗੇ।
Водка в контакте, но никак иначе. Слезы на щеках.
Ты чё, дура, плачешь? Дай угадаю.
ਮੇਰੀ ਇਹੋ ਜਿਹੀ ਮੌਤ ਹੋਵੇ, ਮੈਨੂੰ ਕਹਿ ਦਿੰਦਾ ਹੁੰਦਾ ਸੀ, ਮੈਂ ਇਹੋ ਜਿਹੀ ਮਰਨੀ ਮਰਾਂ ਤੇ ਮੇਰਾ ਨਾਮ ਬੱਚੇ ਦੇ, ਬਜ਼ੁਰਗ ਦੇ, ਨੌਜਵਾਨ ਦੇ, ਹਰ ਇੱਕ ਦੇ ਮੂੰਹ ਤੇ ਹੋਵੇ।
ਮੁੱਕ ਵੀ ਜਾਵਾਂ, ਮਰ ਵੀ ਜਾਵਾਂ, ਉਦੋਂ ਬਾਅਦ ਵੀ ਲੋਕ ਯਾਦ ਕਰਨ ਵੀ ਸੀ ਆਇਆ ਸੀ ਕੋਈ।
ਕਈਆਂ ਨੂੰ ਤਾਂ ਸਿੱਧੂ ਬਾਈ ਦੀ ਈਪੀ ਦਾ ਨਾਂ ਸੁਣ ਕੇ ਹੀ ਦੌਰੇ ਪੈ ਗਏ ਹੋਣੇ ਆ ਤੇ ਦੌਰੇ ਉਹਨਾਂ ਯਾਰਾਂ ਤੇ ਗੱਦਾਰਾਂ ਨੂੰ ਵੀ ਪੈਣੇ ਆ, ਕਿਉਂਕਿ ਬਾਪੂ ਬਲਕੌਰ ਸਿੰਘ ਨੇ ਕਹਿਤਾ ਈਪੀ ਆਉਣ ਦਿਓ, ਅਸਲੀ ਅਤੇ ਨਕਲੀ ਯਾਰਾਂ ਦਾ ਤੁਹਾਨੂੰ ਆਪੇ ਪਤਾ ਲੱਗ ਜੂ।
ਉਹ ਈਪੀ ਸੁਣਿਓ, ਈਪੀ ਸੁਣ ਕੇ ਤੁਹਾਨੂੰ ਸਿੱਧੂ ਦੀ ਜ਼ੁਬਾਨੀ, ਸਿੱਧੂ ਦੀ ਕਲਮ ਤੋਂ ਨਿਕਲੇ ਹੋਏ ਬੋਲ ਦੱਸ ਦੇਣਗੇ ਸਿੱਧੂ ਦੇ ਦੋਸਤਾਂ ਦੀ ਕੈਟੇਗਰੀ ਕੀ ਸੀ। ਉਹ ਆਪਣੀ ਜ਼ੁਬਾਨੀ ਦੱਸੂਗਾ ਤੁਹਾਨੂੰ। ਸੁਣਿਓ ਇਸ ਗੱਲ ਨੂੰ ਗੌਰ।
ਆਓ ਸਾਡਾ ਸਿੱਧੂ ਐ ਸਿੱਧੂ ਆਓ ਲੱਗਦਾ, ਪਹਿਲਾਂ ਮੇਰੇ ਬਾਰੇ ਤੁਹਾਨੂੰ ਭਾਈ ਕਹਿਣਗੇ, ਫੇਰ ਕਹਿਣਾ ਉਹ ਤਾਂ ਬਸ ਸਾਡੇ ਸਿਰ ਤੇ, ਫੇਰ ਮੇਰੇ ਸਾਲੇ ਉਹ ਬੁਰਾਈ ਕਹਿਣਗੇ। ਆਓ ਪਰਖ ਕੇ ਦੇਖੀ ਐ ਔਕਾਤ ਸਭ ਦੀ, ਸਾਲ ਹੋਇਆ ਮੈਂ ਤਾਂ ਫਾਹੇ ਵੱਢੇ ਹੋਏ ਨੇ।
ਲਾ ਦੀਏ।
ਆਓ ਦੋ ਤਿੰਨ ਝੂਠ ਨੇ ਬੁਲਾ ਨਾ ਲਿਓ।
ਗਾਉਣ ਵਾਲੇ ਕਦੇ ਵੀ ਸਟਾਰ ਨਹੀਂ ਹੁੰਦੇ, ਨਚਾਰ ਹੁੰਦੇ ਨੇ। ਸਹੀ ਹੈ।
ਮੈਨੂੰ ਤੇ ਦੱਸ ਦੇ, ਮੇਰੀ ਸੋਚ ਮੈਨੂੰ ਤੇ ਦੱਸ ਦੇ, ਮੈਂ ਲਿਖਦਾ ਜਿਹੜੇ ਵਿਚਾਰ ਨਹੀਂ ਬਸ ਗੀਤ ਗਾਉਂਦਾ ਆ ਮੌਤ ਦੇ, ਗੀਤ ਗਾਉਂਦਾ ਆ ਮੌਤ ਦੇ। ਮੂਸੇ ਵਾਲਾ ਨਹੀਂ ਉਹਨੇ ਚਾਰ, ਮੂਸੇ ਵਾਲਾ ਨਹੀਂ ਉਹਨੇ ਚਾਰ, ਮੂਸੇ ਵਾਲਾ ਨਹੀਂ ਉਹਨੇ ਚਾਰ। ਤਰਲਾ ਥੱਲੇ ਸਰਾਣੇ ਤੇ ਅੰਬਰਾਂ ਵਿੱਚ ਚੰਨ ਵੀ ਆਵੇ ਨਾ, ਤੂੰ ਦੁਸ਼ਮਣ ਦੁਸ਼ਮਣ ਛੱਡ ਕੁੜੇ, ਸੁਪਨੇ ਵਿੱਚ ਰਨ ਵੀ ਆਵੇ।
ਵੀ ਦਿੜਬਾ ਦਿੜਬਾ ਕਿਹੜਾ ਅੱਜ ਹੀ ਮੁੱਕ ਗਿਆ, ਕੋਈ ਨਹੀਂ ਹੁਣ ਅਜੇ ਕਿਹੜਾ ਸ਼ੋਅ ਨਹੀਂ ਹੋਣੇ ਅੱਗੇ। ਤਾਂ ਭੁਲੇਖੇ ਕੱਢਣ ਵਾਸਤੇ ਹੀ ਬੈਠੇ, ਜਿੰਨਾ ਚਿਰ ਜਿਉਂਦੇ ਆ ਭੁਲੇਖੇ ਕੱਢਾਂਗੇ, ਹੋਰ ਕਿਤੇ ਕੱਢਣਾ ਹੋਇਆ ਉਹ ਦੱਸ ਦਿਓ। ਇਹ ਤਾਂ ਜਿੱਥੇ ਕਹੋਗੇ ਟੱਕਰੂੰਗਾ, ਮੂਹਰੇ ਟੱਕਰੂੰ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਉਦਣ ਵੀ ਆਪਣੇ ਹਿੱਕ ਦੇ ਜ਼ੋਰ ਤੇ ਬਥੇਰੇ ਪਰਚੇ ਕਰਾਏ ਸੀ, ਸ਼ੋਅ ਤੇ ਨਾ ਪਹੁੰਚ ਸਕੇ। ਇੱਕ ਨਹੀਂ ਕਰਵਾਇਆ, ਦੋ ਨਹੀਂ ਕਰਵਾਇਆ, ਚਾਰ ਪਰਚੇ ਕਰਵਾਏ ਕਹਿ ਕੇ ਸ਼ੋਅ ਤੇ ਨਾ ਆ ਜੇ, ਸ਼ੋਅ ਤੇ ਨਾ ਆ ਜੇ, ਸ਼ੋਅ ਤੇ ਫੇਰ ਵੀ ਗਿਆ।
ਕਈ ਕਲਾਕਾਰਾਂ ਨੇ ਥ੍ਰੈਟ ਭੇਜਿਆ, ਦਿੜ ਵਿੱਚ ਲਾਏ ਇੱਕ ਸ਼ੋਅ ਕਰਕੇ, ਬੜਿਆਂ ਨੇ ਜ਼ੋਰ ਲਾਇਆ ਸਾਨ ਸਿੱਟਣਾ, ਦਬਿਆ ਨੀ ਪੁੱਤ ਪਿੱਛੇ ਪਿਓ ਕਰਕੇ। ਆਓ ਬਿਨਾਂ ਕਈ ਸਕੀਰੀ ਮੇਰੇ ਚਾਚੇ ਬਣ ਗਏ, ਅਸੀਂ ਕਿਹੜਾ ਕਾਰਡ ਪਾ ਕੇ ਸੱਦੇ ਹੋਏ ਨੇ। ਆਓ ਦੋ ਤਿੰਨ ਝੂਠ ਨੇ ਬੁਲਾ ਨਾ ਲਿਓ, ਪਹਿਲੀ ਕਹਿਣਾ ਮਿੱਤਰਾਂ ਨੇ ਛੱਡੇ ਹੋਏ ਨੇ।
ਜਦੋਂ ਮੈਂ ਕਿਸੇ ਦੇ ਗਾਣੇ ਗਾਉਣਾ ਚਾਹੁੰਦਾ ਸੀ ਉਦੋਂ ਉਹਨਾਂ ਨੇ ਮੈਨੂੰ ਗਾਣੇ ਨਹੀਂ ਦਿੱਤੇ, ਤੇ ਅੱਜ ਮੈਨੂੰ ਜੋ ਉਹ ਗਾਣੇ ਦੇਣਾ ਚਾਹੁੰਦੇ ਨੇ, ਅੱਜ ਮੇਰਾ ਦਿਲ ਨਹੀਂ ਕਰਦਾ। ਤੇ ਪਰਮਾਤਮਾ ਨੇ ਖੁਦ ਨੂੰ ਅਬਿਲਿਟੀ ਦਿੱਤੀ, ਖੁਦ ਨੂੰ ਦਾਤ ਬਖਸ਼ੀ, ਤਾਂ ਹੁਣ ਲੋੜ ਹੀ ਨਹੀਂ ਹੈਗੀ ਕਿਸੇ ਦੇ ਗਾਣੇ ਗਾਉਣ ਦੀ। ਬਹੁਤ ਵਧੀਆ ਚੱਲ ਰਿਹਾ ਸਾਰਾ ਕੁਝ।